ਆ ਕਿਹੜੀ ਮੇਲ ਆ ਗਈ? ਹੋ ਮੈਨੂੰ ਯਕੀਨ ਹੀ ਨਹੀਂ ਹੋਣ ਡਿਆ। ਓਹੋ, ਕਿ ਸਾਡੀ ਵੀ ਕਿਸਮਤ ਬਦਲ ਸਕਦੀ ਆ। ਮੈਨੂੰ ਤੇ ਆਪਣੀਆਂ ਅੱਖਾਂ ਤੇ ਯਕੀਨ ਨਹੀਂ ਹੋਣ ਡਿਆ। ਹਾਏ ਸੱਚੀ। ਨਵ ਦੀਦੀ ਨੂੰ ਆਵਾਜ਼ ਮਾਰਦੀ ਆ। ਨਵ ਦੀਦੀ, ਨਵ ਦੀਦੀ, ਹਾਏ ਹਾਏ ਕਰਨ ਡੈ ਪਈ, ਹਾਲੇ ਤੱਕ ਆਉਣ ਹੀ ਨਹੀਂ ਡੇ। ਮੈਂ ਆਪ ਹੀ ਜਾਨੀ ਦੱਸਣ ਜਾ ਕੇ।
ਹਾਏ ਹਾਏ, ਇਹਨੂੰ ਕੀ ਹੋ ਗਿਆ ਵਾ? ਇਹ ਵੀ ਨਾ ਨਿਆਣਿਆਂ ਵਾਂਗੂ ਹੀ ਕਰਦੀ ਆ। ਇਹਨੂੰ ਮੈਂ ਬੜੀ ਵਾਰੀ ਸਮਝਾਇਆ ਕਿ ਸਾਹਮਣੇ ਇਦਾਂ ਨਾ ਕਰਿਆ ਕਰ, ਚੰਗੇ ਨਹੀਂ ਲੱਗੀਦਾ। ਹੁਣ ਇਹਨੇ ਵੇਖੀ ਆਵਾਜ਼ਾਂ ਦੇਈ ਜਾਣੀਆਂ ਵਾ। ਵੇਖਾਂ ਭਲਾ ਕੀ ਕਹਿਣਾ ਵਾ ਇਹਨੇ।
ਨਵ ਦੀਦੀ ਕਿੱਥੇ ਹੋ?
ਭੈਣਾ ਆ ਗਈ ਆ, ਤੂੰ ਨਾ ਕੋਈ ਕੰਮ ਨਾ ਕਰਨ ਦਿਆ ਕਰ, ਬਸ ਆਵਾਜ਼ਾਂ ਤੇ ਆਵਾਜ਼ਾਂ ਮਾਰੀ ਜਾਇਆ ਕਰ। ਮੈਨੂੰ ਪੋਚਾ ਲਾ ਲੈਣ ਦੇ, ਧੁੱਪ ਵੇਖ ਕਿੰਨੀ ਚੜ ਗਈ ਆ।
ਓਹੋ, ਕੁਛ ਨਹੀਂ ਹੋਣ ਚੱਲਿਆ, ਕੁਛ ਨਹੀਂ ਹੋ ਚੱਲਿਆ ਪੋਚੇ ਨੂੰ। ਆਹ ਵੇਖੋ, ਮੇਲ ਆ ਗਈ, ਤੁਹਾਨੂੰ ਜੋਬ ਮਿਲ ਗਈ ਆ, ਗਵਰਨਮੈਂਟ ਜੋਬ।
ਸੱਚੀ ਸੱਚੀ?
ਹਾਂ, ਤਾਂ ਹੀ ਤੇ ਤੁਹਾਨੂੰ ਆਵਾਜ਼ਾਂ ਮਾਰਨ ਦੀ ਹਾਂ।
ਹਾਏ ਸਮਣ, ਦਿਖਾ ਹਾਂ ਇੱਕ ਵਾਰੀ, ਮੈਨੂੰ ਨਹੀਂ ਯਕੀਨ ਹੋਣ ਦਿਆ। ਹਾਏ ਹਾਏ, ਸ਼ੁਕਰ ਆ ਵਾਹਿਗੁਰੂ, ਕਿਤੇ ਸਾਡੀ ਵੀ ਕਿਸਮਤ ਬਦਲੀ ਆ।
ਆ ਗਿਆ ਯਕੀਨ? ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਨਾ ਕਿ ਰੱਬ ਤੇ ਭਰੋਸਾ ਰੱਖੋ, ਸਭ ਕੁਝ ਠੀਕ ਹੋਊਗਾ। ਤੁਸੀਂ ਐਵੇਂ ਟੈਨਸ਼ਨ ਲੈਂਦੇ ਹੋ।
ਹਾਏ ਸਮਣ, ਮੈਨੂੰ ਤੇ ਸਮਝ ਨਹੀਂ ਲੱਗਣੀ ਮੈਂ ਕੀ ਕਰਾਂ, ਇੰਨੀ ਖੁਸ਼ੀ ਹੋਉਂਦੀ ਹੈ ਨਾ।
ਕੁਛ ਨਹੀਂ ਕਰਨਾ ਹੁਣ, ਡੈਡੀ ਨੂੰ ਫੋਨ ਕਰੋ ਤੇ ਡੱਬਾ ਲੈ ਕੇ ਆਓ ਤੇ ਲਿਆਓ, ਮੈਂ ਨਾ ਡੈਡੀ ਨੂੰ ਫੋਨ ਲਾਵਾਂ। ਬੈਲ ਜਾਣ ਦੀ, ਚੁੱਕਣ ਨਹੀਂ ਡੇ। ਹੈਲੋ ਡੈਡੀ ਜੀ, ਕਦੋਂ ਕੁ ਆਉਣਾ ਜੇ ਘਰ? ਅੱਛਾ, ਤੇ ਮੇਰੀ ਗੱਲ ਸੁਣਿਓ, ਤੁਹਾਨੂੰ ਬਹੁਤ ਬਹੁਤ ਵਧਾਈ ਹੋਵੇ, ਨਵ ਦੀਦੀ ਨੂੰ ਨਾ ਗਵਰਨਮੈਂਟ ਜੌਬ ਮਿਲ ਗਈ ਆ। ਤੇ ਨਾਲੇ ਮੇਰੀ ਗੱਲ ਸੁਣਿਓ, ਡੱਬੇ ਜ਼ਰੂਰ ਲੈ ਕੇ ਆਇਓ। ਨਹੀਂ ਨਹੀਂ, ਬੋਲਣ ਦਾ ਮੌਕਾ ਕਿਉਂ ਨਹੀਂ ਦੇਣ ਦੀ? ਘਰ ਆਣ ਕੇ ਜਿੰਨੀਆਂ ਮਰਜ਼ੀ ਗੱਲਾਂ ਕਰ ਲਿਓ। ਪਹਿਲਾਂ ਮੇਰੀ ਗੱਲ ਸੁਣ ਲਓ ਕਿ ਤੁਸੀਂ ਡੱਬੇ ਲੈ ਕੇ ਆਇਓ ਤੇ ਤਾਈ ਨੂੰ ਜ਼ਰੂਰ ਦੇ ਕੇ ਆਉਣਾ ਅਸੀਂ। ਹਾਂਜੀ, ਤੇ ਛੇਤੀ ਘਰ ਆ ਜਾਓ। ਦੀਦੀ ਤੁਸੀਂ ਕੱਲ ਇਮੋਸ਼ਨਲ ਹੋ ਗਏ। ਹੁਣ ਇਮੋਸ਼ਨਲ ਹੋਣ ਦਾ ਟਾਈਮ ਥੋੜੀ ਆ, ਹੁਣ ਤੇ ਖੁਸ਼ ਹੋਣ ਦਾ ਟਾਈਮ ਆ। ਤੇ ਤੁਸੀਂ ਐਵੇਂ ਅੱਖਾਂ ਭਰ ਕੇ ਠਾਣ ਮੂੰਹ ਕਰਕੇ ਬੈਠੇ ਜੇ। ਹੁਣ ਕੀ ਗੱਲ ਹੋ ਗਈ ਆ?
ਸਮਣ ਸਮਣੇ ਖੁਸ਼ੀ ਦੇ ਆਂਸੂ ਨੇ, ਮੈਨੂੰ ਸੱਚੀ ਸਮਝ ਨਹੀਂ ਲੱਗਣ ਦੀ ਮੈਂ ਕੀ ਕਰਾਂ। ਹਾਏ, ਇੰਨਾ ਚਾਅ ਵਾ ਨਾ ਮੈਨੂੰ, ਬੜੇ ਔਖੇ ਦਿਨ ਵੇਖੇ ਆ।
ਕੀ ਕਰਨਾ ਹੁਣ? ਹੁਣ ਤੇ ਸਾਰਿਆਂ ਦੇ ਮੂੰਹ ਬੰਦ ਹੋ ਗਏ ਹੋਣੇ ਆ। ਔਖੇ ਵੇਖੇ ਆ ਨਾ।
ਸੋਚਿਆ ਵੀ ਨਹੀਂ ਸੀ ਕਦੇ ਵੀ ਆਹ ਟਾਈਮ ਵੀ ਸਾਡੇ ਤੇ ਆਊਗਾ। ਜਦੋਂ ਕੁਝ ਚੰਗਾ ਕਰਨ ਦੀ ਕੋਸ਼ਿਸ਼ ਕਰੀਦੀ ਸੀ ਨਾ, ਉਦੋਂ ਹੀ ਕੁਝ ਨਾ ਕੁਝ ਮਾੜਾ ਹੋ ਜਾਂਦਾ ਸੀ।
ਮੈਂ ਤੁਹਾਨੂੰ ਕਿਹਾ ਸੀ ਨਾ ਕਿ ਇੱਕ ਦਿਨ ਸਭ ਕੁਝ ਠੀਕ ਹੋ ਜਾਊਗਾ। ਜੇ ਚੰਗੇ ਦਿਨ ਮਾੜੇ ਦਿਨ ਹੋਣ ਨਾ, ਤੇ ਚੰਗੇ ਦਿਨ ਜ਼ਰੂਰ ਆਉਂਦੇ ਨੇ, ਤੇ ਜ਼ਿੰਦਗੀ ਵਿੱਚ ਚੰਗੇ ਮਾੜੇ ਦਿਨ ਨਾਲ ਨਾਲ ਚੱਲਦੇ ਰਹਿੰਦੇ ਆ। ਤੇ ਹੁਣ ਸਾਰੀਆਂ ਗੱਲਾਂ ਛੱਡੋ, ਇਹ ਸਮਝੋ ਕਿ ਸਾਡੇ ਜਿਹੜੇ ਮਾੜੇ ਦਿਨ ਆ ਨਾ, ਉਹ ਖਤਮ ਹੋ ਗਏ ਆ।
ਵੇਲਾ ਓਦਾਂ ਨਾ ਸਾਡੇ ਆਪਣੇ ਹੀ ਨਹੀਂ ਸਾਨੂੰ ਵੇਖ ਕੇ ਵੇਲਾ ਖੁਸ਼ ਹੁੰਦੇ। ਡੈਡੀ ਜੀ ਨੇ ਤਾਈ ਕੋਲੋਂ ਕਾਗਜ਼ ਮੰਗੇ ਵੀ ਚੱਲ ਦੇ ਦੋ ਸਾਨੂੰ ਪੈਲੀ ਦੇ, ਮੈਂ ਆਪਣੀ ਕੁੜੀ ਨੂੰ ਬਾਹਰ ਭੇਜ ਦਾਂਗਾ। ਵੇਲਾ ਉਹਨਾਂ ਨੇ ਨਹੀਂ ਹੀ ਦਿੱਤੇ।
ਉਹਨਾਂ ਨੂੰ ਇਹ ਕਿ ਜਿੱਦਾਂ ਮੈਂ ਕਹਾਂਗੀ ਉਦਾਂ ਹੀ ਸਭ ਕੁਝ ਕਿਤੇ ਹੋਣਾ ਵਾ, ਪਰ ਵਾਹਿਗੁਰੂ ਤੇ ਸਾਰਾ ਕੁਝ ਵੇਖਦੇ ਆ ਨਾ। ਵੇਲਾ ਉਹਨਾਂ ਨੇ ਕਿੰਨਾ ਹੀ ਵਧੀਆ ਕਰਤਾ ਵਾ।
ਸਾਡੇ ਚੰਗੇ ਦਿਨਾਂ ਦੀ ਸਾਡੇ ਚੰਗੇ ਦਿਨਾਂ ਦੀ ਨਾ ਸ਼ੁਰੂਆਤ ਹੋ ਗਈ ਆ। ਅੱਜ ਤੁਹਾਨੂੰ ਜੌਬ ਮਿਲ ਗਈ ਆ ਨਾ, ਕੱਲ ਨੂੰ ਉਹਨਾਂ ਕੋਲੋਂ ਕਾਗਜ਼ ਵੀ ਮਿਲ ਜਾਣੇ ਆ, ਸਾਰਾ ਕੁਝ ਠੀਕ ਹੋ ਜਾਣਾ। ਹੁਣ ਤੁਸੀਂ ਇਮੋਸ਼ਨਲ ਨਹੀਂ ਹੋਣਾ, ਬਸ ਖੁਸ਼-ਖੁਸ਼ ਰਹਿਣਾ ਹੈ।
ਹੁਣ ਸ- ਹੁਣ ਸਮਣ ਅਸੀਂ ਕੀ ਕਰਨੇ ਆ ਕਾਗਜ਼, ਅਸੀਂ ਹੁਣ ਕੀ ਕਰਨੇ ਆ? ਉਹਨਾਂ ਨੇ ਕਹਿਣਾ ਰੱਖੋ ਆਪਣੇ ਕੋਲ ਹੀ, ਸਾਨੂੰ ਨਹੀਂ ਲੋੜ ਹੈਗੀ।
ਕਾਗਜ਼ ਕਿਉਂ ਰੱਖੋ, ਜ਼ਮੀਨ ਤੇ ਤਾਂ ਸਾਡੀ ਆ ਨਾ। ਨਾਲੇ ਦੀਦੀ, ਜਿਹੜੇ ਨਾ ਲੋਕੀ ਡੈਡੀ ਨੂੰ ਮਿਹਣੇ ਮਾਰਦੇ ਸੀ ਨਾ ਕਿ ਤੇਰੀਆਂ ਧੀਆਂ ਨੇ ਤੇਰੇ ਸਿਰ ਤੇ ਬੋਝ ਆ, ਤੇ ਹੁਣ ਵੇਖਿਓ ਜੇ ਉਹਨਾਂ ਨੂੰ ਪਤਾ ਲੱਗਾ ਨਾ ਤੇ ਉਹਨਾਂ ਦੇ ਆਪਣੇ ਆਪ ਮੂੰਹ ਬੰਦ ਹੋ ਜਾਣੇ ਨੇ। ਨਾਲੇ ਵੇਖਿਓ ਜਦੋਂ ਤਾਈ ਨੂੰ ਪਤਾ ਲੱਗਾ ਨਾ ਤੇ ਤਾਈ ਨੇ ਤੇ ਸੜ ਬਲ ਕੇ ਕੋਲਾ ਹੀ ਹੋ ਜਾਣਾ।
ਕੋਈ ਨਹੀਂ ਸਮਣ, ਤੂੰ ਇੰਨਾ ਨਾ ਬਹੁਤਾ ਸੋਚਿਆ ਕਰ ਤਾਈ ਦਾ। ਜਦੋਂ ਉਹ ਨਹੀਂ ਸਾਡਾ ਸੋਚਦੇ ਹੈਗੇ, ਸਾਨੂੰ ਕੀ ਲੋੜ ਉਹਨਾਂ ਬਾਰੇ ਇੰਨਾ ਸੋਚਣ ਦੀ, ਜਿਹੜਾ ਸਾਡੇ ਬਾਰੇ ਜੋ ਮਰਜ਼ੀ ਸੋਚੀ ਜਾਏ। ਮੈਂ ਤੇ ਵਾਹਿਗੁਰੂ ਦਾ ਸ਼ੁਕਰ ਕਰਦੀ ਹਾਂ ਕਿ ਮਹਾਰਾਜ ਨੇ ਸਾਡੀ ਸੁਣ ਲਈ ਹੈ ਤੇ ਨਾਲੇ ਡੈਡੀ ਨੇ ਸਾਡੇ ਵਾਸਤੇ ਇੰਨੀ ਮਿਹਨਤ ਕੀਤੀ ਸੀ ਤੇ ਜਿਹੜੇ ਲੋਕਾਂ ਦੀਆਂ ਗੱਲਾਂ ਸੁਣੀਆਂ ਉਹਨਾਂ ਦਾ ਨਾ ਅੱਜ ਮੁੱਲ ਪੈ ਗਿਆ ਵਾ।
ਹਾਂਜੀ, ਬਹੁਤ ਵਧੀਆ ਹੋਇਆ, ਪੈਣਾ ਵੀ ਚਾਹੀਦਾ ਸੀਗਾ।
ਪਰ ਸਮਣ ਉਦਾਂ ਨਾ ਮੈਨੂੰ ਬੜਾ ਹੀ ਡਰ ਲੱਗਣ ਡਿਆ ਸੀ, ਮੇਰੇ ਮਨ ਵਿੱਚ ਨਾ ਇਹੋ ਹੀ ਵੀ ਪਤਾ ਨਹੀਂ ਕੀ ਬਣਨਾ ਵਾ, ਪਰ ਵੇਖ ਲਾ ਵਾਹਿਗੁਰੂ ਸਾਰਿਆਂ ਦਾ ਸੋਚਦੇ ਆ ਨਾ।
ਚਲ ਜੋ ਵੀ ਹੋਇਆ ਨਾ ਵਧੀਆ ਹੋਇਆ, ਤੇ ਕੋਈ ਨਹੀਂ ਤੁਸੀਂ ਟੈਨਸ਼ਨ ਨਾ ਲਓ।
ਇਸ ਟਾਈਮ ਦਾ ਤੇ ਅਸੀਂ ਕਦੋਂ ਦਾ ਇੰਤਜ਼ਾਰ ਕਰਨ ਦੇ ਹਾਂ ਵੀ ਸਾਨੂੰ ਵੀ ਕਿਤੇ ਕੋਈ ਖੁਸ਼ਖਬਰੀ ਸੁਣਨ ਨੂੰ ਮਿਲੇ।
ਮਿਲ ਗਈ ਨਾ ਹੁਣ।
ਹਾਏ ਬੜੀ ਖੁਸ਼ੀ ਹੋਣ ਦੀ, ਮੈਂ ਬਿਆਨ ਨਹੀਂ ਕਰ ਸਕਦੀ ਲਫ਼ਜ਼ਾਂ ਦੇ ਵਿੱਚ।
ਨਾਲੇ ਦੀਦੀ ਜਿਹੜੀਆਂ ਰੀਝਾਂ ਨਾ ਸਾਡੀਆਂ ਅਧੂਰੀਆਂ ਰਹਿ ਗਈਆਂ ਸੀ ਨਾ, ਹੁਣ ਅਸੀਂ ਪੂਰੀਆਂ ਕਰਨੀਆਂ ਜੇ। ਸਭ ਤੋਂ ਪਹਿਲਾਂ ਜਦੋਂ ਤੁਹਾਡੀ ਪਹਿਲੀ ਤਨਖਾਹ ਆਈ ਨਾ ਤੇ ਅਸੀਂ ਨਵੀਂ ਸਕੂਟਰੀ ਲੈ ਕੇ ਆਉਣੀ ਆ। ਤੁਹਾਨੂੰ ਵੀ ਪਤਾ ਕਿ ਸਾਡੀ ਸਕੂਟਰੀ ਕਿੰਨੀ ਖਰਾਬ ਆ ਹਨਾ। ਤੇ
ਠੀਕ ਆ, ਹੋਰ ਕੁਝ? ਸਾਰਾ ਕੁਝ ਤੇਰਾ ਹੀ ਆ, ਮੈਂ ਤੇਰੇ ਹੱਥ ਤੇ ਰੱਖ ਦੇਣੀ, ਜੋ ਤੂੰ ਲੈਣਾ ਹੋਗਾ ਨਾ ਲੈ ਲਈ, ਠੀਕ ਆ?
ਚਲੋ ਠੀਕ ਆ।
ਏਦਾਂ ਕਰਨੀ ਆ, ਘੜੀ ਪਹਿਲਾਂ ਬਹਿ ਜਾਣੀ ਆ ਤੇ ਬਾਅਦ ਚ ਕੰਮ ਕਰਨੀ ਆ।
ਆ ਇਹਦਾ ਕੰਮ ਵੇ, ਫੇਰ ਫੋਨ ਫੜ ਕੇ ਤੇ ਬਹਿ ਗਈ ਆ। ਗੁਰਲੀਨ, ਤੂੰ ਫੇਰ ਫੋਨ ਨੂੰ ਚੰਬੜੀ ਆ। ਤੈਨੂੰ ਮੈਂ ਕਿੰਨੀ ਵਾਰ ਆਖਿਆ ਕਿ ਇੰਨਾ ਫੋਨ ਨਹੀਂ ਵੇਖੀਦਾ, ਕਿ ਕੰਮ ਧੰਦੇ ਵੱਲ ਵੀ ਵੇਖ ਲਿਆ ਕਰ।
ਤੇ ਮੰਮੀ ਹਜੇ ਬਾਹਰੋਂ ਝਾੜੂ ਲਾ ਕੇ ਆਈ ਆ, ਰਸੋਈ 'ਚ ਭਾਂਡੇ ਭੁੰਡੇ ਧੋ ਕੇ ਆਈ ਆ ਤੇ ਫੇਰ ਹੀ ਬੈਠੀ ਆ। ਮੈਂ ਚੱਲ ਸਾਹ ਲੈ ਲੈਣੀ ਆ ਤੇ ਫੇਰ ਕਰਨੀ ਆ ਕੋਈ ਕੰਮ।
ਤੇ ਅੱਜ ਜਿੱਥੇ ਤੂੰ ਬੈਠੀ ਆ, ਆ ਬੈੱਡ ਦਾ ਕੀ ਹਾਲ ਹੋਇਆ ਵਾ? ਇਹਦੀ ਕਿਤੇ ਚਾਦਰ ਝਾੜ ਕੇ ਵਿਛਾ ਲਾ, ਕੰਬਲ ਚੁੱਕ ਲਾ। ਜੇ ਕੋਈ ਹੁਣੇ ਬਾਹਰੋਂ ਆ ਜਾਏ ਤੇ ਕੀ ਆਖੇ ਤੈਨੂੰ?
ਸਾਡੇ ਘਰ ਨੀ ਮੰਮੀ ਕੋਈ ਆਉਂਦਾ ਤੁਹਾਡੇ ਤੋਂ ਡਰਦਾ, ਤੇ ਜੇ ਆ ਵੀ ਜਾਏਗਾ ਨਾ, ਮੈਨੂੰ ਕਿਸੇ ਨੇ ਗੱਲ ਕਰਨੀ, ਤੁਹਾਨੂੰ ਨਹੀਂ ਕਰਦਾ ਹੈਗਾ। ਤੇ ਚੁੱਕ ਲੈਣੀ ਆ। ਲਵ ਹੁਣ ਉੱਠ ਕੇ ਗਏ ਸੀ ਕਿ ਉਹਨਾਂ ਦੇ ਉੱਤੋਂ ਹੀ ਚੁੱਕ ਲੈਂਦੀ। ਜਾਂ ਲਵ ਨੂੰ ਕਹਿ ਦਿਓ ਵੀ ਜੇ ਤੂੰ ਲੇਟ ਉੱਠਣਾ ਨਾ, ਆਪਣਾ ਬਿਸਤਰਾ ਚੁੱਕ ਲਿਆ ਕਰਨਾ ਆਪੇ।
ਤੇਰੇ ਨਾਲ ਮੈਂ ਪਿਆਰ ਨਾਲ ਗੱਲ ਕਰਨ ਡਈ ਆ ਤੇ ਤੂੰ ਮੈਨੂੰ ਇੰਨੀਆਂ ਗੱਲਾਂ ਸੁਣਾਉਣ ਡਈ ਗਾੜੀ। ਜੇ ਉਹਨੇ ਹੀ ਬਿਸਤਰੇ ਚੁੱਕਣੇ ਆ ਤੇ ਤੈਨੂੰ ਅਸੀਂ ਕੀ ਕਰਨ ਨੂੰ ਲਿਆਉਣਾ ਸੀ?
ਮੰਮੀ ਮੈਨੂੰ ਇਹ ਤੇ ਨਹੀਂ ਮੇਰੇ ਘਰਦਿਆਂ ਨੇ ਵੇਚ ਦਿੱਤਾ ਵਾ।
ਤੇ ਨਾਲੇ ਇਹ ਤੇਰਾ ਕੀ ਮਤਲਬ ਵਾ ਕਿ ਮੇਰੇ ਤੋਂ ਡਰਦਾ ਨਹੀਂ ਕੋਈ ਸਾਡੇ ਘਰ ਆਉਂਦਾ?
ਛੱਤੀ ਛੱਤੀ ਲੋਕ ਗੱਲਾਂ ਕਰਦੇ ਆ ਵੀ ਜਾਂਦੇ ਆ ਤੇ ਬੇਇੱਜ਼ਤੀ ਕਰਦੀ ਓ।
ਨਾਲੇ ਮੈਨੂੰ ਦੱਸ ਕਿ ਜਿਹੜਾ ਤੈਨੂੰ ਗੱਲਾਂ ਕਰਦਾ ਨਾ, ਉਹਨੂੰ ਮੇਰੇ ਵੱਲ ਲਿਆ, ਉਹਨੂੰ ਮੈਂ ਦੱਸਾਂ।
ਤੁਹਾਨੂੰ ਦੱਸ ਕੇ ਮੰਮੀ ਅਗਲੇ ਦਾ ਸਿਰ ਪੜਵਾਉਣਾ ਵਾ ਫੇਰ ਘਰ ਬਾਅਦ ਦੀ ਬੇਇੱਜ਼ਤੀ।
ਅੱਗੇ ਤਾਂ ਮੈਂ ਬੜਿਆਂ ਦੇ ਸਿਰ ਪਾੜੇ ਆ ਨਾ।
ਪਾਣ ਨੂੰ ਘੱਟ ਵੀ ਨਹੀਂ ਕਰਦੇ ਜਿੱਦਾਂ ਦੀਆਂ ਤੁਸੀਂ ਗੱਲਾਂ ਕਰਦੇ ਹੋ। ਤੇ ਨਾਲੇ ਮੇਰਾ ਜੀ ਨਹੀਂ ਕਰਦਾ ਪਿੰਡ ਜਾਣ ਨੂੰ, ਮੈਂ ਕਿੰਨੇ ਦਿਨ ਹੋ ਗਿਆ ਕਹਿੰਦੀ ਨੂੰ, ਤਾਂ ਆਪ ਤੁਸੀਂ ਡੋਲ ਵੀ ਹੋਏ ਹੋ।
ਅੱਛਾ, ਔਖੀ ਫਿਰ ਤੂੰ ਇਸੇ ਗੱਲ ਤੋਂ ਹੋਣੀ ਆ ਕਿ ਮੈਨੂੰ ਜਾਣ ਨਹੀਂ ਦਿੱਤਾ। ਤਾਂ ਮੈਂ ਆਖਾਂ ਵੀ ਇਹਨੂੰ ਕੀ ਹੋ ਗਿਆ ਵਾ, ਕਈ ਦਿਨ ਹੋ ਗਏ ਨਾ ਇਹ ਦਾਲ ਸਬਜੀ ਚੱਜ ਦੀ ਬਣਾਉਂਦੀ, ਨਾ ਇਹ ਔਂਤਰੀਆਂ ਅਹ, ਸੜੀਆਂ ਰੋਟੀਆਂ ਲਾ ਕੇ ਮੱਥੇ ਮਾਰਦੀ ਆ।
ਸ਼ੁਕਰ ਕਰੋ ਲਾ ਕੇ ਤੇ ਦਿੰਨੀ ਆ ਨਾ, ਇਹ ਤੇ ਨਹੀਂ ਨਾ ਕਰਦੀ ਵੀ ਮੈਂ ਤੁਹਾਨੂੰ ਦਿੰਦੀ ਨਹੀਂ ਹੈਗੀ। ਮੇਰਾ ਤੇ ਜੀ ਕਰਦਾ ਤੁਹਾਨੂੰ ਦਿਆਂ ਨਾ ਕਰਾਂ। ਇੱਕ ਤੁਹਾਡਾ ਪੋਤੀ ਆ ਜਿਹੜੇ ਤੁਹਾਡੇ ਗਾਉਣ ਗਾਉਂਦਾ ਰਹਿੰਦਾ ਵਾ।
ਆਹ ਤੂੰ ਤੇ ਉਹਨੂੰ ਵੀ ਪਿੱਛੇ ਬਥੇਰਾ ਪਿੱਛੇ ਲਾਉਣ ਨੂੰ ਫਿਰਦੀ ਆ, ਉਹੋ ਹੀ ਆ ਸਿਆਣਾ ਜਿਹੜਾ ਨਹੀਂ ਲੱਗਦਾ।
ਮੈਂ ਕੀ ਪਿੱਛੇ ਲਾਇਆ ਵਾ? ਜੇ ਇਹ ਗੱਲ ਹੈ ਨਾ, ਮੈਂ ਚੱਲ ਜਾਣੀ ਆਪਣੇ ਪੇਕੇ, ਰੱਖੋ ਆਪਣੇ ਪੁੱਤ ਨੂੰ ਇੱਥੇ।
ਚੱਲ ਚੱਲ ਤੂੰ ਦਫਾ ਹੋ, ਬਹੁਤੀਆਂ ਗੱਲਾਂ ਕਰਦੀ ਆ। ਤੇ ਇਹ ਨਾ ਆਖੀ ਕਿ ਤੈਨੂੰ ਕੋਈ ਲੈਣ ਆਊਗਾ, ਅਸੀਂ ਲੈਣ ਨਹੀਂ ਆਉਣਾ।
ਮੰਮੀ ਆਪਣੇ ਮਨ ਚੋਂ ਨਾ ਭੁਲੇਖਾ ਕੱਢ ਦਿਓ ਵੀ ਮੈਂ ਆਵਾਂਗੀ, ਤੁਸੀਂ ਆਪ ਲੈਣ ਆਉਣਾ ਮੈਨੂੰ, ਹੱਥ ਜੋੜ ਕੇ ਲੈਣ ਆਓਗੇ, ਇਹ ਗੱਲ ਤੇ ਆਏ ਜੇ ਤੇ।
ਚੱਲ ਕੋਈ ਨਹੀਂ, ਵੇਖ ਲੈਨੇ ਆ। ਆਹੋ, ਚੱਲ ਚੱਲ ਤੂੰ ਵੇਖ ਲਈ, ਵੇਖ ਲਾਂਗੇ ਕਿੰਨਾ ਕੁ ਤੇਰੇ ਪੇਕੇ ਤੈਨੂੰ ਉੱਥੇ ਰੱਖ ਲੈਣਗੇ।
ਜਿੰਨਾ ਮੈਂ ਨਹੀਂ ਆ ਨਾ ਮੰਮੀ ਅੱਗੇ ਨਹੀਂ ਬੋਲਣਾ, ਪਰ ਉਹਨਾਂ ਹੀ ਮੈਨੂੰ ਬੁਲਾ ਕੇ ਛੱਡਦੇ ਆ।
ਨਹੀਂ ਇੱਧਰ ਆ, ਗੱਲ ਸੁਣ ਮੇਰੀ, ਹੋ ਸੋਚ ਸਮਝ ਕੇ ਪੈਰ ਪੁੱਟੀ ਕਰੋ।
ਹਾਂ ਮੰਮੀ ਸੋਚ ਹੀ ਲਿਆ ਮੈਂ ਆਪਣਾ।
ਗੱਲ ਕਿੰਨੀ ਕੁ ਹੋਈ ਹੈ ਕਿਤੇ ਤੂੰ ਅਹ, ਤੁਰ ਪਈ ਐ ਛੇਤੀ ਨਾਲ ਲੀੜੇ ਪਾ ਕੇ ਬੈਗ ਭਰ ਕੇ, ਉੱਥੇ ਤੈਨੂੰ ਲੀੜੇ ਨਾ ਮਿਲਣਗੇ?
ਮੰਮੀ ਇਹ ਗੱਲ ਆ ਨਾ, ਆਲੋ ਫੜੇ ਲੀੜੇ, ਲੀੜੇ ਮੈਨੂੰ ਮਿਲ ਜਾਣਗੇ, ਮੈਨੂੰ ਇਹ ਤੇ ਨਹੀਂ ਕੱਪੜਿਆਂ ਤੋਂ ਰਹਿਣ ਦੇਣਗੇ ਜਿਹੜਾ ਮੇਰਾ ਸਾਰਾ ਖਰਚਾ ਚੁੱਕਣਗੇ।
ਕੰਮ ਮਸਾਂ ਆਖਿਆ ਵਾ ਤੇ ਰੁੱਸ ਕੇ ਤੁਰ ਪਈ ਐ। ਦੱਸ,
ਕੰਮ ਤੇ ਮੰਮੀ ਮੈਂ ਕਦੀ ਕੀਤਾ ਹੀ ਨਹੀਂ, ਕੰਮ ਤੇ ਸਾਰਾ ਤੁਸੀਂ ਕਰਦੇ ਹੋ ਹਨਾ, ਨਾਲੇ ਤੁਸੀਂ ਨੀ ਕੁਝ ਆਂਦੇ, ਮੈਂ ਹੀ ਆਨੀ ਆ, ਮੈਂ ਹੀ ਬੇਵਕੂਫ ਆ ਤੇ ਮੈਂ ਚੱਲ ਜਾਣੀ ਆ ਤੇ ਤੁਹਾਡਾ ਘਰ ਹੋ ਜਾਂਦਾ ਵਿਹਲਾ।
ਤੇਰੀ ਤੇ ਜ਼ਬਾਨ ਹੀ ਬੜੀ ਚੱਲਣ ਡੈ ਪਈ ਆ, ਪਤਾ ਨੀ ਤੈਨੂੰ ਕੌਣ ਪੱਟੀਆਂ ਪੜਾਉਂਦਾ ਰਹਿੰਦਾ ਵਾ।
ਲੱਗ ਜਾਏਗਾ ਤੁਹਾਨੂੰ ਪਤਾ,
ਕੋਈ ਨੀ ਲੱਗ ਜੂ ਤਾਂ ਲੱਗ ਜੇ, ਮੈਂ ਵੇਖੂੰਗੀ ਤੈਨੂੰ ਕਿੰਨਾ ਕੁ ਚਿਰ ਤੇਰੇ ਪੇਕੇ ਸਾਂਭਦੇ ਆ।
ਸਾਂਭ ਲੈਣਗੇ, ਉਹਨਾਂ ਨੇ ਵੀਹ ਪੱਚੀ ਸਾਲ ਮੈਨੂੰ ਸਾਂਭਿਆ ਵਾ, ਤੁਸੀਂ ਤੇ ਨਹੀਂ ਸਾਂਭਦੇ ਰਹੇ।
ਆਹੋ ਹੁਣ ਜਿੰਨਾ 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 ਕੁ ਚਿਰ ਤੈਨੂੰ ਵਿਆਹੀ ਨੂੰ ਆਇਆ, ਮੈਂ ਵੇਖਿਆ ਕਿੰਨੀਆਂ ਕੁ ਉਹਨਾਂ ਨੇ ਅਹ, ਪਿੱਛੇ ਤੇਰੇ ਵਾਟਾਂ ਵਾਹੀਆਂ ਵਾ।
ਤੁਹਾਡੇ ਲਈ ਮੈਂ ਬੋਝ ਆ, ਉਹਨਾਂ ਲਈ ਨਹੀਂ ਬੋਝ ਹੈਗੀ। ਕੋਈ ਗੱਲ ਨਹੀਂ, ਤੁਹਾਨੂੰ ਤਾਂ ਬਸ ਲੈਣ ਦਾ ਹੀ।
ਜਾਨੀ ਆ ਤੇ ਜਾ।
ਸਮਨ ਨਵ।
ਡੈਡੀ ਜੀ, ਵਧਾਈ ਹੋਵੇ ਤੁਹਾਨੂੰ ਬਹੁਤੀ ਬਹੁਤੀ।
ਵਧਾਈ ਹੋਏ, ਮੇਰਾ ਪੁੱਤ ਨੇ ਮੇਰਾ ਸਿਰ ਉੱਚਾ ਕਰਤਾ ਫਕਰਨਾ।
ਖੁਸ਼ ਜੇ?
ਮੈਂ ਕਿਹਾ ਕਹਿ ਹੀ ਨਹੀਂ ਸਕਦਾ ਤੇ ਇੰਨਾ ਖੁਸ਼ ਆ ਪੁੱਤ ਅੱਜ ਮੈਂ ਤੇ।
ਸਾਨੂੰ ਤੇ ਆਪ ਡੈਡੀ ਜੀ ਇੰਨੀ ਖੁਸ਼ੀ ਹੋਣ ਦੀ ਨਾ, ਮੈਨੂੰ ਤੇ ਜਦੋਂ ਸਮਨ ਨੇ ਦੱਸਿਆ ਨਾ, ਮੈਨੂੰ ਤੇ ਯਕੀਨ ਹੀ ਨਹੀਂ ਹੋਣ ਦਿਆ।
ਮੈਨੂੰ ਆਪ ਯਕੀਨ ਨਹੀਂ, ਮੈਨੂੰ ਜਦੋਂ ਦੱਸਿਆ ਮੈਂ ਮਿੰਟੋ ਮਿੰਟੀ ਦੁਕਾਨ ਤੇ ਗਿਆ ਤੇ ਮੈਂ ਉਸੇ ਵੇਲੇ ਡੱਬੇ ਫੜ ਕੇ ਲੈ ਆ। ਆ ਫੜ।
ਤੇ ਹੋਰ ਉਹ ਤੇ ਮੇਰੇ ਤੋਂ ਦਵਾ ਦਾ ਫੋਨ ਖੋ ਕੇ ਆਂਦੀ, ਲਿਆਓ ਪਹਿਲਾਂ ਮੈਂ ਡੈਡੀ ਜੀ ਨੂੰ ਦੱਸਾਂ ਤੇ ਉਹਨਾਂ ਨੂੰ ਕਵਾਂਗੀ ਡੱਬੇ ਲੈ ਕੇ ਆਇਓ। ਬਹਿ ਜਾਓ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਵਾਂ।
ਨਹੀਂ, ਪਾਣੀ ਨਹੀਂ ਪੀਣਾ, ਬਹਿ ਜਾ ਮੇਰਾ ਪੁੱਤ। ਤੇ ਸਮਝ ਕਿੱਥੇ ਆ ਪੁੱਤ?
ਔਰ ਡੈਡੀ ਜੀ ਛੱਤ ਤੇ ਚੜੀ ਜੇ ਹੁਣ, ਕੱਲੇ ਕੱਲੇ ਨੂੰ ਫੋਨ ਕਰ ਕਰਕੇ ਦੱਸਣ ਦੀ ਆ ਕਿ ਮੇਰੀ ਭੈਣ ਨੂੰ ਜੌਬ ਮਿਲ ਗਈ ਆ। ਉਹ ਤੇ ਕਿਤੇ ਇੰਨੀ ਜ਼ਿਆਦਾ ਖੁਸ਼ ਵਾ ਨਾ, ਕੋਈ ਹਿਸਾਬ ਨਹੀਂ।
ਚੰਗੇ
ਤੇ ਮੈਨੂੰ ਪਤਾ ਕੀ ਕਹਿੰਦੀ ਹੈ? ਕਹਿੰਦੀ ਜਿਹੜੀ ਤੁਹਾਡੀ ਤਨਖਾਹ ਹੈ ਨਾ, ਮੇਰੇ ਹੱਥ ਤੇ ਰੱਖਿਓ, ਮੈਂ ਦੱਸਾਂਗੀ ਕਿੱਦਾਂ ਕਿੱਦਾਂ ਵਰਤਣੀ ਹੈ, ਮੈਂ ਐਕਟਿਵਾ ਲੈਣੀ, ਮੈਂ ਉਹ ਲੈਣਾ ਵਾ।
ਸਰ ਅੱਜ ਤੋਂ ਉਹਨੂੰ ਦੇ ਦਾਂਗੇ ਨਾ ਸਾਰਾ ਹਿਸਾਬ ਕਿਤਾਬ, ਉਹ ਕਰਿਆ ਕਰੂਗੀ ਹੁਣ।
ਆਹੋ, ਮੈਂ ਹੱਸਣ ਦੀ ਵੀ ਮੈਨੂੰ ਜਾ ਤੇ ਲੈਣ ਦੇ, ਮਹੀਨਾ ਪੂਰਾ ਹੋਊਗਾ ਫੇਰ ਹੀ ਮਿਲਣੀ ਆ। ਪਰ ਉਹਨੂੰ ਇੰਨਾ ਚਾਅ ਵਾ ਨਾ ਸ਼ਦੈਨ ਜੀ ਨੂੰ, ਬਹੁਤ ਹੀ ਖੁਸ਼ ਵਾ।
ਆਹੋ ਤੇ ਗੱਲ। ਚੱਲ ਪੁੱਤ, ਅੱਜ ਤੇ ਮੇਰਾ ਨਾ ਕਸਮ ਨਾਲ ਜਿਹੜੇ ਲੋਕੀ ਗੱਲਾਂ ਕਰਦੇ ਸੀ ਨਾ, ਅੱਜ ਉਹਨਾਂ ਦਾ ਮੂੰਹ ਬੰਦ ਹੋ ਗਿਆ, ਸਭ ਤੋਂ ਜ਼ਿਆਦਾ ਤੇਰੀ ਤਾਈ ਦਾ।
ਸਹੀ ਗੱਲ, ਸਹੀ ਗੱਲ ਆ ਡੈਡੀ ਜੀ।
ਤੂੰ ਆਪ ਡੱਬਾ ਦੇ ਕੇ ਆਈ ਉਹਨੂੰ।
ਕੋਈ ਨਹੀਂ ਡੈਡੀ ਜੀ, ਜਾਵਾਂਗੇ, ਜ਼ਰੂਰ ਦੇ ਕੇ ਆਵਾਂਗੇ।
ਲੋਕੀ ਕਹਿੰਦੇ ਆ ਨਾ ਤਿੰਨ ਅ, ਲੱਡੂ ਵੱਧ ਦੇਈ, ਉਹਨੂੰ ਡੱਬਾ ਪੂਰਾ ਦੇਈ ਤੂੰ ਪੁੱਤ।
ਠੀਕ ਹੈ, ਜੇ ਤੁਸੀਂ ਇੰਨੀ ਖੁਸ਼ੀ ਨਾਲ ਕਹਿੰਦੇ, ਮੈਂ ਪੂਰਾ ਡੱਬਾ ਹੀ ਦੇ ਕੇ ਆਵਾਂਗੀ। ਨਾਲੇ ਖੁਸ਼ੀ ਵਿੱਚ ਸਾਰਿਆਂ ਨੂੰ ਸ਼ਾਮਲ ਕਰਨਾ ਚਾਹੀਦਾ ਵਾ।
ਲਵ ਨੂੰ ਵੀ ਦੱਸੀ, ਲਵ ਬੜਾ ਖੁਸ਼ ਹੋਣਾ ਲਵ ਨੇ ਵੀ।
ਹਾਂਜੀ, ਉਹਨਾਂ ਨੇ ਤੇ ਡੈਡੀ ਜੀ ਖੁਸ਼ ਹੋਣਾ ਹੀ ਹੋਣਾ ਵਾ। ਉਹ ਤੇ ਸਾਡੇ ਨਾਲ ਵੈਸੇ ਵੀ ਕਿੰਨਾ ਕਰਦੇ ਨੇ, ਉਹ ਤੇ ਸਿਰਫ ਤਾਈ ਕਰਕੇ ਪਛਾਣ ਹੋ ਜਾਂਦੇ, ਫਿਰ ਜਦੋਂ ਘਰ ਵਿੱਚ ਲੜਾਈ ਪਾ ਛੱਡਦੇ ਨੇ ਹਰ ਵਕਤ।
ਉਹ ਤੇ ਗੱਲ ਹੈ ਪੁੱਤ, ਚਲੋ ਕਦੀ ਉਹਦਾ ਹੋਊਗਾ ਹੀ ਦਿਮਾਗ ਸਹੀ।
ਹਨਾ। ਆਹੋ, ਕਿਤੇ ਨਾ ਕਿਤੇ ਤੇ ਸਮਝ ਲੱਗੂਗੀ।
ਹੁਣ ਤੂੰ ਆਰਾਮ ਨਾਲ ਨੌਕਰੀ ਕਰਨੀ ਆ ਹਲੇ ਤੇ ਕਰਦੀ ਆ ਵਿਆਹ ਵੂਹ ਦਾ ਸੋਚੀ ਹੁਣ ਕੀ ਸਾਡੀ ਕੁੜੀ ਦੀ ਨੌਕਰੀ ਲੱਗ ਗਈ ਆ।
ਨਹੀਂ ਡੈਡੀ ਜੀ, ਹੁਣੇ ਵਿਆਹ ਕਰ ਦੇਣਾ ਵਾ? ਪਹਿਲਾਂ ਆਪਣਾ ਘਰ ਤੇ ਬਣਾ ਲਈਏ। ਇੰਨੇ ਤੁਸੀਂ ਸਾਡੇ ਤੇ ਪੈਸੇ ਲਾਏ ਆ, ਕਿੰਨੇ ਤੰਗੀ ਦੇ ਦਿਨ ਵੇਖੇ ਆ, ਤੇ ਹੁਣ ਨੌਕਰੀ ਮਿਲੀ ਹੈ ਤੇ ਹੁਣ ਤੁਸੀਂ ਵਿਆਹ ਦੀਆਂ ਗੱਲਾਂ ਕਰਨ ਲੱਗ ਪਏ ਹੋ। ਮੈਂ ਨਹੀਂ ਆ ਕੰਮ ਚੰਗਾ ਲੱਗਾ ਮੈਨੂੰ।
ਚੱਲ ਤੇਰੀ ਮਰਜ਼ੀ ਪੁੱਤ, ਫਿਰ ਜਿੱਦਾਂ ਤੂੰ ਕਹੇਂਗੀ ਉਦਾਂ ਕਰ ਲਾਂਗੇ।
ਪਹਿਲਾਂ ਆਪਾਂ ਆਪਣਾ ਕੁਝ ਸੋਚੀਏ, ਸਮਨ ਦਾ ਸੋਚਦੇ ਆ।
ਆਹੋ ਚੱਲ ਪੜ੍ਹਨ ਚ ਤੇ ਉਹ ਵੀ ਠੀਕ ਹੀ ਆ, ਕਿਤੇ ਰੱਬ ਮਿਹਰ ਕਰਦੇ ਕੱਲ ਨੂੰ ਉਹਨੂੰ ਮਿਲ ਜੇ ਤੇ ਆਪਣੇ ਦਿਨ ਵੈਸੇ ਹੀ ਸਿੱਧੇ ਹੋ ਗਏ ਆ।
ਹਾਂਜੀ, ਨਹੀਂ ਬੜਾ ਵਧੀਆ। ਤੇ ਹੋਰ ਡੈਡੀ ਜੀ, ਹੋਰ ਐਵੇਂ ਕਹਿੰਦੇ ਨੇ ਵਾਹਿਗੁਰੂ ਜਦੋਂ ਦੇਣ ਤੇ ਆਉਂਦਾ ਵਾ ਨਾ, ਉਦੋਂ ਪਤਾ ਨਹੀਂ ਲੱਗਦਾ ਬੰਦੇ ਨੂੰ।
ਉਹ ਤੇ ਗੱਲ ਹੈ ਪੁੱਤ।
ਇਹ ਨਾ ਸਭ ਕੁਝ ਡੈਡੀ ਜੀ ਤੁਹਾਡੇ ਕਰਕੇ ਹੀ ਹੋਇਆ ਵਾ। ਕਿੰਨੀਆਂ ਗੱਲਾਂ ਹੁੰਦੀਆਂ ਸੀ ਸਾਨੂੰ ਤੇ ਪਰ ਫਿਰ ਵੀ ਤੁਸੀਂ ਸਾਡਾ ਨਾ ਬੜਾ ਹੀ ਸਾਥ ਦਿੱਤਾ।
ਪੁੱਤ ਮੈਂ ਕੌਣ ਹੁੰਦਾ ਕਰਨ ਵਾਲਾ, ਕਰਨ ਵਾਲਾ ਗੁਰੂ ਰਾਮਦਾਸ, ਸਭ ਕੁਝ ਉਹਨੇ ਕਰਨਾ ਹੈ। ਤੇ ਜੇ ਪੁੱਤ ਅੱਜ ਕਿਤੇ ਤੁਹਾਡੀ ਮਾਂ ਜਿੰਦੀ ਹੁੰਦੀ ਨਾ ਤੇ ਕਿੰਨੀ ਖੁਸ਼ ਹੋਣਾ ਸੀ ਉਹਨੇ।
ਹੋ ਸਕਦਾ ਡੈਡੀ ਸਾਡੇ ਤੇ ਫਿਰ ਆਹ ਦਿਨ ਆਉਂਦੇ ਵੀ ਨਾ।
ਇਹ ਤਾਂ ਗੱਲ ਹੈ ਪੁੱਤ।
ਹਨਾ, ਕੋਈ ਪਤਾ ਨਹੀਂ ਨਾ ਹੁੰਦਾ ਸਮੇਂ ਦਾ। ਜੇ ਉਹ ਸਾਡੇ ਨਾਲ ਹੁੰਦੀ ਨਾ ਤੇ ਸਾਨੂੰ ਉਹਨਾਂ ਨੇ ਕਦੇ ਵੀ ਤੰਗੀ ਦੇ ਦਿਨ ਨਹੀਂ ਸੀ ਵੇਖਣ ਦੇਣੇ।
ਚਲੋ ਚਲੋ ਕਿਤੇ ਵੇਖਣ ਡਈ ਹੋਏ ਉਹਨੂੰ ਖੁਸ਼ੀ ਹੋਣੀ ਆ ਵੀ ਮੇਰੀਆਂ ਧੀਆਂ ਨੇ ਤਰੱਕੀ ਕੀਤੀ ਆ।
ਤੇ ਹੋਰ ਡੈਡੀ ਜੀ, ਖੁਸ਼ ਹੋਣਾ ਕਿਉਂ ਨਹੀਂ ਆ, ਜਦੋਂ ਪਰਿਵਾਰ ਵਿੱਚ ਇੰਨੀ ਖੁਸ਼ੀ ਹੋਏ, ਇੰਨੇ ਦੁੱਖਾਂ ਤੋਂ ਬਾਅਦ ਆਏ ਤੇ ਖੁਸ਼ੀ ਤੇ ਸਾਰਿਆਂ ਨੂੰ ਹੁੰਦੀ ਹੈ। ਤੇ ਨਾਲੇ ਨਾ ਸਭ ਕੁਝ ਤੁਹਾਡੇ ਕਰਕੇ ਹੀ ਹੋਇਆ ਵਾ। ਤੁਸੀਂ ਨਾ ਦਿਨ ਰਾਤ ਸਾਡੇ ਵਾਸਤੇ ਮਿਹਨਤ ਕਰਦੇ ਕਿ ਚੱਲ ਮੇਰੀਆਂ ਧੀਆਂ ਪੜ੍ਹ ਲਿਖ ਕੇ ਕੁਝ ਬਣ ਜਾਣ। ਬਥੇਰੇ ਰਾਹ ਵਿੱਚ ਰੋੜੇ ਆਏ ਸੀ, ਪਰ ਨਾ ਅੱਜ ਸਭ ਕੁਝ ਠੀਕ ਹੋ ਗਿਆ ਵਾ।
ਪੁੱਤ ਮੈਨੂੰ ਤਾਂ ਉਹ ਦਿਨ ਯਾਦ ਆਉਂਦਾ ਜਿੱਦਣ ਨੌਕਰੀ ਤੋਂ ਮੈਨੂੰ ਉਹਨਾਂ ਨੇ ਦੇ ਦਿੱਤਾ ਸੀ ਜਵਾਬ, ਤੇ ਮੈਨੂੰ ਪਤਾ ਕਿ ਕੀ ਮੇਰੇ ਤੇ ਬੀਤੀ ਕਿ ਕੀ ਬਣੂਗਾ ਗਾਂਹ, ਕਿੱਦਾਂ ਕਰ ਚੱਲਣਾ ਆ। ਚਲੋ ਗੁਰੂ ਬਾਬਾ ਕੱਟਣ ਵਾਲਾ ਗੁਰੂ ਰਾਮਦਾਸ।
ਹਾਂਜੀ, ਉਹ ਤੁਸੀਂ ਤੇ ਕਹਿ ਦੇਣਾ ਤੁਹਾਡੇ ਦਿਲ ਤੇ ਕੀ ਬੀਤਣ ਦੀ, ਸਾਨੂੰ ਪੁੱਛ ਕੇ ਵੇਖੋ ਸਾਡੇ ਦਿਲ ਤੇ ਕੀ ਬੀਤਦੀ ਹੈ। ਅਸੀਂ ਸਿਰਫ ਤੁਹਾਡੇ ਸਾਹਮਣੇ ਨਹੀਂ ਹਾਂ ਉਹ ਗੱਲ ਨੂੰ ਸ਼ੁਰੂ ਕਰਦੇ ਹਾਂ ਵੀ ਤੁਸੀਂ ਫਿਰ ਜ਼ਿਆਦਾ ਟੈਨਸ਼ਨ ਲੈ ਜਾਂਦੇ ਸੀ।
ਉਧਰੋਂ ਨਾ ਪੁੱਤ ਨੌਕਰੀ ਛੁੱਟ ਗਈ, ਉਧਰੋਂ ਤੇਰੇ ਰਿਸ਼ਤਾ ਟੁੱਟ ਗਿਆ, ਉਦੋਂ ਬਹੁਤ ਪਰੇਸ਼ਾਨੀਆਂ ਆਈਆਂ ਸਾਡੇ ਉੱਪਰ।
ਉਹ ਤੇ ਹੈ ਹੀ ਹੈ ਡੈਡੀ ਜੀ, ਇੱਕ ਗੱਲਾਂ ਕਰਨ ਵਾਲੇ ਨਹੀਂ ਸੀ ਨਾ ਛੱਡਦੇ ਹੈਗੇ।
ਇਹ ਤਾਂ ਗੱਲ ਹੈ ਪੁੱਤ, ਜਦੋਂ ਬਾਹਰ ਨਿਕਲਦੇ ਕਦੀ ਕੋਈ ਕਿ ਕੁਝ ਕਹਿੰਦਾ ਸੀ, ਕੋਈ ਕੁਝ ਕਹਿੰਦਾ ਸੀ।
ਜਿੱਤੇ ਜਦੋਂ ਕਿਸੇ ਤੇ ਮਾੜਾ ਟਾਈਮ ਆਇਆ ਹੋਏ ਨਾ, ਸਾਰਿਆਂ ਨੂੰ ਚਾਹੀਦਾ ਸਗੋਂ ਅਗਲੇ ਦਾ ਸਾਥ ਦੇਣਾ, ਪਰ ਨਹੀਂ, ਉਹ ਸਗੋਂ ਜ਼ਖਮਾਂ ਤੇ ਲੂਣ ਛਿੜਕਦੇ ਆ, ਅਗਲੇ ਦਾ ਮਜ਼ਾਕ ਉਡਾਉਂਦੇ ਨੇ।
ਜਦੋਂ ਮੈਂ ਕਹਿੰਦਾ ਨਾ ਮੇਰੇ ਸਿਰ ਦਾ ਤਾਜ ਆ, ਤੇ ਬੜੇ ਗੱਲਾਂ ਕਰਦੇ ਸੀ। ਅੱਜ ਉਹਨਾਂ ਦੇ ਮੂੰਹ ਤੇ ਕਹੂੰਗਾ ਨਾ, ਆਹ ਵੇਖੋ ਮੇਰੀ ਧੀ ਨੇ ਮੇਰੇ ਸਿਰ ਤੇ ਤਾਜ ਪਾਇਆ ਅੱਜ।
ਚਲੋ ਡੈਡੀ ਜੀ, ਤੁਸੀਂ ਹੋਰ ਸਾਰੀਆਂ ਗੱਲਾਂ ਛੱਡੋ, ਪਹਿਲਾਂ ਮੂੰਹ ਮਿੱਠਾ ਕਰੋ। ਲੈ ਕੇ
ਆ ਲੈਂਦੇ ਉਹਨੂੰ ਸਮਝ ਨੂੰ ਵੀ, ਮੈਂ ਕਿੰਨੇ ਇਕੱਠੇ ਹੀ ਕਰਦੇ ਆ ਸਾਰੇ।
ਕੋਈ ਗੱਲ ਨਹੀਂ, ਫੇਰ ਕੀ ਹੈ, ਤੁਸੀਂ ਤੇ ਖਾਓ, ਸਮਨ ਨੇ ਤੇ ਆ ਹੀ ਜਾਣਾ ਵਾ। ਫੜੋ।
ਚੱਲ ਪੁੱਤ, ਤੂੰ ਵੀ ਕਰ ਮੇਰਾ ਧੀਆ ਫੜ ਪਹਿਲੇ ਤੂੰ।
ਕੋਈ ਨੀ ਡੈਡੀ ਜੀ, ਖਾਓ ਤੁਸੀਂ, ਖਾਓ ਖਾਓ ਤੁਸੀਂ।
ਨਹੀਂ ਨਹੀਂ, ਪਹਿਲੇ ਤੂੰ ਕਰ ਕਰ ਮੇਰੀ ਧੀਆ ਫੜ।
ਸੂਟ ਗੁਰਲੀਨ, ਪਾਣੀ ਦਾ ਗਲਾ ਲਿਆਈ ਆ।
ਬੜਾ ਟਾਈਮ ਲਾਤਾ ਸੂਟ।
ਉਹ ਮੰਮੀ ਉਹਨੇ ਤਰਪਾਈ ਅਜੇ ਕਰਨ ਵਾਲੀ ਸੀ। ਉਹ ਕਰਦੇ ਨੇ ਟਾਈਮ ਕਿੰਨਾ ਲਾ ਹਟਿਆ।
ਆ ਮੈਨੂੰ ਆਂਦੀ ਤਿਆਰ ਹੋਇਆ ਵਾ, ਲੈ ਜਾਓ ਤੁਸੀਂ, ਮੰਗਾ ਲਓ ਭਾਵੇਂ।
ਹਾਂਜੀ, ਤੇ ਚੱਲੇ ਮੰਮੀ ਕਿਤੇ?
ਮੈਂ ਕਿੱਥੇ ਚੱਲੀ ਆ ਭਰਾਵਾ, ਜਾਣ ਵਾਲੀ ਤੇ ਉਹ ਚਲੀ ਗਈ ਆ।
ਕੌਣ ਚਲ ਗਈ ਹੈ?
ਗੁਰਲੀਨ।
ਕਿੱਥੇ ਚਲ ਗਈ ਹੈ? ਮੇਰੇ ਨਾਲ ਤਾਂ ਕੋਈ ਗੱਲ ਨਹੀਂ ਉਹਦੀ ਹੋਈ ਵੀ ਕਿਤੇ ਜਾਣਾ ਜਾਂ ਨਹੀਂ।
ਕੁਛ ਵੀ ਨਹੀਂ, ਮੈਂ ਅੰਦਰ ਬੈਠੀ ਸੀ ਫੋਨ ਲੈ ਕੇ ਤੇ ਮੈਂ ਇੰਨਾ ਕਹਿ ਬੈਠੀ ਕਿ ਇੰਨਾ ਫੋਨ ਨਾ ਵੇਖਿਆ ਕਰ, ਤੇ ਉਹ ਇਸੇ ਗੱਲੋਂ ਪ- ਪਤਾ ਨਹੀਂ ਕਿੱਥੇ ਚੜੀ ਤੇ ਕਿੱਥੇ ਉਤਰੀ, ਉਹਨੇ ਤੇ ਮੈਨੂੰ ਸੌ ਸੌ ਗੱਲਾਂ ਕੀਤੀਆਂ।
ਹੂੰ ਹੂੰ ਮੰਮੀ ਤੁਸੀਂ ਡੱਕ ਤੇ ਲੈਂਦੇ।
ਡੱਕਦੀ ਹਾਂ ਮੈਂ ਬਥੇਰਾ, ਆ ਕਿੱਟ ਮੈਂ ਉਹਦੇ ਕੋਲ ਖੋਈ ਆ ਤੇ ਆਪ ਉਹ ਚਲੀ ਗਈ ਆ। ਮੈਂ ਬਥੇਰਾ ਆਖਿਆ ਕਿ ਲਵ ਨੂੰ ਆ ਲੈਣ ਦੇ, ਜਾਂ ਉਹ ਤੈਨੂੰ ਛੱਡ ਆਊਗਾ ਜਾਂ ਉਹਨੂੰ ਪੁੱਛ ਕੇ ਜਾਈ।
ਮੰਮੀ ਇਹਨਾਂ ਦਾ ਮੈਨੂੰ ਪਤਾ ਨਹੀਂ ਆ, ਪਰ ਏਡੀ ਗੱਲ ਨਹੀਂ ਵੀ ਤੁਸੀਂ ਕੋਈ ਗੱਲ ਨਾ ਕੀਤੀ ਹੋਣੀ। ਪੱਕਾ ਤੁਸੀਂ ਕੁਝ ਗੱਲਾਂ ਨੂੰ ਕੀਤੀਆਂ ਹੀ ਹੋਣੀਆਂ ਨੇ।
ਗੱਲ ਤੇ ਮੈਂ ਇਹੋ ਹੀ ਕੀਤੀ ਸੀ, ਫੋਨ ਤੋਂ ਹੀ ਡੱਕਿਆ ਸੀ, ਹੋਰ ਉਹਨੂੰ ਮੈਂ ਕੀ ਆਨੀ ਆ।
ਪੰਜ ਮਿੰਟ ਜੇ ਮੈਂ ਘਰੋਂ ਕੀ ਚਲ ਗਿਆ ਵਾਂ ਤੇ ਮਗਰੋਂ ਆਹ ਖਲਾਰਾ ਪਾਤਾ ਵਾ। ਹੈ ਕੋਈ ਦੱਸੋ ਇੱਥੇ?
ਕੀ ਕਰੇਗਾ ਬੰਦਾ?
ਤੇ ਸੱਸ ਮਾਂ ਕੋਈ ਗੱਲ ਤੇ ਕਰ ਹੀ ਸਕਦੀ ਆ ਨਾ, ਇਹ ਤੇ ਕਹਿੰਦੀ ਆ ਕਿ ਬਿਲਕੁਲ ਨਾ ਤੁਸੀਂ ਬੋਲੋ।
ਉਹ ਚੌਵੀ ਘੰਟੇ ਨਹੀਂ ਮੰਮੀ ਐਵੇਂ ਕਰਦੇ ਰਹੀਦਾ। ਕੋਈ ਹੋ ਗਿਆ ਕਦੇ ਕਦਾਈ, ਜੇ ਹੁਣ ਮੰਨ ਲਓ ਇੱਕੋ ਗੱਲ ਜਾਂ ਚੌਵੀ ਘੰਟੇ ਅਗਲੇ ਨੂੰ ਤੰਗ ਕਰਾਂਗੇ ਤੇ ਫਿਰ ਤੇ ਅਗਲੇ ਨੇ ਕਹਿਣਾ ਹੀ ਆ ਵੀ ਮੈਂ ਆਪਣੇ ਪੇਕੇ ਚੱਲੀ ਆ।
ਤੇ ਜੇ ਇਹ ਮੈਂ ਡੱਕਿਆ ਹੀ ਤੇ ਫਿਰ ਸਿਆਣੀ ਹੁੰਦੀ ਤੇ ਖਲੋ ਜਾਂਦੀ।
ਮੰਮੀ, ਜੇ ਤੁਸੀਂ ਦਿਲੋਂ ਡੱਕਿਆ ਹੁੰਦਾ ਨਾ ਤੇ ਉਹ ਐਡੀ ਸ਼ਦਿਆਨੀ ਵੀ ਉਹ ਤੁਰ ਕੇ ਚੱਲ ਜਾਂਦੀ, ਜਾਂ ਮੈਨੂੰ ਦੱਸਦੀ ਨਾ, ਕਮ ਸੇ ਕਮ ਫੋਨ ਵੀ ਨਹੀਂ ਕਰ ਸਕਦੀ ਮੈਨੂੰ।
ਚੰਗਾ ਭਰਾਵਾ, ਤੈਨੂੰ ਤਾਂ ਹੁਣ ਆਪਣੀ ਮਾਂ ਤੇ ਵੀ ਨਹੀਂ ਯਕੀਨ ਹੈਗਾ। ਮੈਂ ਜੋ ਗੱਲਾਂ ਕਰਦੀ ਝੂਠ ਹੀ ਹੁੰਦਾ ਸਾਰਾ ਕੁਝ।
ਉਹ ਮੰਮੀ, ਮੈਂ ਆਹ ਗੱਲ ਨਹੀਂ ਕਹਿਣ ਡਿਆ ਗਾ। ਇਹ ਤਾਂ ਸੋਚ ਕੇ ਵੇਖੋ, ਨੂੰਹ ਧੀ ਆ ਇਦਾਂ ਤੁਰੀ ਜਾਂਦੀ ਹੋਊਗੀ ਤੇ ਰਾਹ 'ਚ ਕੋਈ ਵਾਕ ਮਿਲ ਪਈ ਜਨਾਨੀ, ਉਹਨਾਂ ਕੋਲ ਗੱਲ ਕਰਤੀ ਵੀ ਹਾਂ ਮੈਂ ਤਾਂ ਗੁੱਸੇ ਗਲੇ ਨਹੀਂ ਆ, ਤੇ ਚੰਗੀ ਸ਼ੋਭਾ ਆਊਗੀ ਪਿੰਡ 'ਚ?
ਤੇ ਹੁਣ ਮੈਂ ਥੋੜਾ ਨੌ ਧੀ ਨੂੰ ਤੋਰਿਆ।
ਤੇ ਮੰਮੀ, ਘਰ 'ਚ ਤਾਂ ਤੁਸੀਂ ਹੋ, ਏਦਾਂ ਨਹੀਂ ਟਾਈਮ ਲੰਘਦਾ ਹੁੰਦਾ। ਜੇ ਤੁਸੀਂ ਡੱਕਣਾ ਚਾਹੁੰਦੇ ਤਾਂ ਉਹ ਡ- ਰੋਕ ਵੀ ਸਕਦੀ। ਏਦਾਂ ਹੋਇਆ ਤੁਹਾਡੇ ਆਪੇ ਤੋਂ ਬਾਹਰ ਉਹਨੇ ਚੱਲ ਜਾਣਾ ਸੀ।
ਚੱਲ ਤੂੰ ਕਿਹੜੀ ਮੇਰੀ ਮੰਨਣੀ ਆ?
ਤੇ ਕ- ਕਦੋਂ ਕਦੀ ਗਈ, ਕਦੋਂ ਕਦੀ ਆ?
ਆ ਥੋੜਾ ਟਾਈਮ ਹੀ ਹੋਇਆ ਗਈ ਨੂੰ।
ਬਿਨਾਂ ਆਵਾਂ ਜੇ ਤੇ ਅੱਡੇ ਬੱਸ ਤੇ ਨਾ ਚੜੀ ਹੋਈ ਤੇ। ਕਮਾਲ ਹੋਈ ਆ, ਕੀ ਬਣੇਗਾ ਮੇਰੇ ਘਰ ਦਾ?
ਤੂੰ ਖਲੋ ਜਾ, ਉਹਨੂੰ ਲਾ ਲੈਣ ਦੇ ਚਾ।
ਉਹ ਮੰਮੀ ਛੱਡੋ ਯਾਰ, ਕਿਹੜੀ ਗੱਲ 'ਚ ਪਏ?
ਉਹ ਆਂਦੀ ਮੇਰੇ ਪੇਕੇ ਮੈਨੂੰ ਸਾਂਭ ਲੈਣਗੇ, ਮੈਂ ਵੇਖੂ ਕਿੰਨੇ ਕੁ ਉਹਦੇ ਪੇਕੇ ਸਾਂਭ ਲੈਂਦੇ ਆ।
ਤੇ ਯਾਰ ਗੁੱਸੇ 'ਚ ਹੋਰ ਉਹਨੇ ਕੀ ਕਹਿਣਾ ਸੀ? ਹੋਰ ਨੇ ਕਹਿਣਾ ਵੀ ਮੈਨੂੰ ਉਹਨਾਂ ਨੇ ਵੜ ਨਹੀਂ ਦੇਣਾ।
ਆਹੋ, ਨਾਲੇ ਉਹ ਕਹਿ ਕੇ ਗਏ ਕਿ ਤੁਸੀਂ ਆਪਣੀ ਲੋੜ ਨੂੰ ਲੈਣ ਆਉਣਾ, ਤੇ ਫਿਰ ਅਸੀਂ ਥੱਲੇ ਲੱਗਦੇ ਆ ਨਾ।
ਉਹ ਯਾਰ ਐਵੇਂ ਆਕੜ 'ਚ ਘਰ ਨਹੀਂ ਬਰਬਾਦ ਕਰੀਦੇ ਹੈਗੇ।
ਤਾਂ ਹੀ ਤੇ ਭੂਏ ਚੜੀ ਇੰਨੀ।
ਚਲੋ ਪਰੇ ਹੋਵੋ, ਮੈਨੂੰ ਜਾਣ ਦਿਓ।
ਚੱਲ ਤੂੰ ਵੀ ਕਿਹੜੀ ਮੇਰੀ ਮੰਨਣੀ ਆ, ਤੂੰ ਵੀ ਮਾਂ ਨੂੰ ਹੀ ਝੂਠਿਆਂ ਪਾਉਣਾ ਵਾ।